ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਸੀਗੀ ਪੰਜਾਬ ਦੀ ਕੈਬਨਿਟ ਮੀਟਿੰਗ, ਜਿਹਦੇ ਵਿੱਚ ਟੀਚਿੰਗ ਐਗਜ਼ਾਮ ਤੋਂ related ਇੱਕ ਫੈਸਲਾ ਲਿਆ ਗਿਆ। ਖਾਸ ਕਰਕੇ master cadre ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਇੱਕ ਅਹਿਮ ਫੈਸਲਾ ਲਿਆ ਗਿਆ, ਜਿਹਦੀ ਜਾਣਕਾਰੀ ਮੈਂ ਇਸ ਵੀਡੀਓ ਵਿੱਚ ਦੇਣ ਜਾ ਰਿਹਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰ ਰਹੇ ਹਾਂ ਇਹਨਾਂ ਦੁਆਰਾ ਜਿਹੜਾ master cadre ਡਾਇਰੈਕਟ ਭਰਤੀ ਤੋਂ related ਇੱਕ ਫੈਸਲਾ ਲਿਆ ਗਿਆ ਕਿ ਇਹਦੇ ਵਿੱਚ ਜਿਹੜੀ ਭਰਤੀ ਹੋਣੀ ਹੈ 80% ਉਹ ਹੋਏਗੀ ਜੀ ਬਾਏ ਟੈਸਟ। ਜਿਵੇਂ ਕਿ ਤੁਸੀਂ ਜਿਹੜਾ ਰਿਕਰੂਟਮੈਂਟ ਦੇ ਥਰੂ ਜਿਹਦੇ ਵਿੱਚ ਸਿਲੈਕਟ ਹੋ ਕੇ ਜਾਂਦੇ ਹੋ, ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਜੇਕਰ master cadre ਜਾਂ ਫਿਰ ਵਿਭਾਗ ਦੇ ਵਿੱਚ master cadre ਦੀਆਂ 100 ਅਸਾਮੀਆਂ ਨੇ, ਜੇਕਰ master cadre ਜਾਂ ਫਿਰ ਐਜੂਕੇਸ਼ਨ ਵਿਭਾਗ ਦੇ ਵਿੱਚ master cadre ਦੀਆਂ 100 ਖਾਲੀ ਅਸਾਮੀਆਂ ਨੇ, ਤਾਂ ਉਹਦੇ ਵਿੱਚੋਂ 80% ਜਿਹੜੀਆਂ ਅਸਾਮੀਆਂ ਹੋਣਗੀਆਂ, ਵੈਕੈਂਸੀਜ਼ ਹੋਣਗੀਆਂ, ਉਹਨਾਂ ਨੂੰ ਬਾਏ ਟੈਸਟ ਜਾਂ ਫਿਰ ਡਾਇਰੈਕਟ ਭਰਤੀ ਰਾਹੀਂ ਇਹਨਾਂ ਨੂੰ ਪੂਰਾ ਕੀਤਾ ਜਾਣਾ ਆ ਤੇ ਬਾਕੀ ਦੀਆਂ ਜਿਹੜੀਆਂ ਰਹਿ ਗਈਆਂ 20% ਭਰਤੀ, ਉਹਨੂੰ ਕੀਤਾ ਜਾਵੇਗਾ ਜੀ ਬਾਏ ਪ੍ਰਮੋਸ਼ਨ, ਬਾਏ ਤਰੱਕੀ। ਜਿਹਦੇ ਵਿੱਚ ਅੱਗੇ ਜੇਕਰ ਆਪਾਂ ਇਹਦੀ ਡਿਵੀਜ਼ਨ ਕਰਦੇ ਹਾਂ ਤੇ ਤੁਸੀਂ ਵੇਖ ਸਕਦੇ ਹੋ 15% ਜਿਹੜੇ ਹੋਣਗੇ ਈਟੀਟੀ ਟੀਚਰ, ਉਹਨਾਂ ਦਾ ਪਹਿਲਾਂ ਤਾਂ ਉਹੀ ਕਹਿ ਸਕਦੇ ਹਾਂ ਕਿ ਕੋਟਾ ਫਿਕਸ ਹੋਊਗਾ ਕਿ ਇਹਨਾਂ ਦੀ 15% ਜਾਂ ਫਿਰ ਕਹਿ ਲਓ ਕਿ ਇਹਨਾਂ 100 ਦੇ ਵਿੱਚੋਂ 15 ਜਿਹੜੇ ਹੋਣਗੇ ਈਟੀਟੀ ਟੀਚਰ ਬਣਨਗੇ ਜੀ master cadre ਟੀਚਰ। ਇਸੇ ਤਰ੍ਹਾਂ ਹੀ ਚਾਰ ਜਿਹੜੇ ਹੈੱਡ ਟੀਚਰ ਹੋਣਗੇ ਜੀ, 4% ਇਹਨਾਂ 100 ਦੇ ਵਿੱਚੋਂ ਉਹ ਬਣਨਗੇ ਜੀ master cadre ਟੀਚਰ, ਜਾਂ ਫਿਰ ਇੱਕ ਸੀਐਚਟੀ 1% ਜਿਹੜਾ ਰਹਿ ਗਿਆ ਜੀ, ਇਹ ਬਣਨਗੇ ਜੀ ਆਪਣੇ master cadre ਟੀਚਰ। ਸੋ ਇਹ ਸੀਗੀ ਜੀ ਪ੍ਰਮੋਸ਼ਨਾਂ ਤੋਂ related ਐਂਡ ਕਹਿ ਸਕਦੇ ਹਾਂ ਡਾਇਰੈਕਟ ਭਰਤੀ ਤੋਂ related ਜਿਹੜਾ ਕਿ ਅੱਜ ਦੀ ਮੀਟਿੰਗ ਵਿੱਚ ਫੈਸਲਾ ਲਿਆ ਗਿਆ। ਬਾਕੀ ਹੋਰ ਕੋਈ ਵੀ ਜਾਣਕਾਰੀ ਜੇਕਰ ਮੈਨੂੰ ਮਿਲੂਗੀ ਤਾਂ ਮੈਂ ਤੁਹਾਨੂੰ ਦੱਸ ਦੂੰਗਾ। ਬਾਕੀ ਮੈਂ ਟਾਈਮ ਟੂ ਟਾਈਮ ਵਿਭਾਗ ਦੇ ਵਿੱਚ ਕੋਈ ਵੀ ਤਬਦੀਲੀ ਆਉਂਦੀ ਹੈ ਕਿਸੇ ਵੀ ਰੂਲ ਦੇ ਵਿੱਚ, ਉਸ ਅਕੋਰਡਿੰਗ ਮੈਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਾਉਂਦਾ ਰਹਿੰਦਾ ਹਾਂ। ਸੋ ਜਿਹੜੇ ਸਾਥੀ ਪੁਰਾਣੇ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਹੀ ਆ। ਬਾਕੀ ਜਿਹੜੇ ਸਾਥੀ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਐਜੂਕੇਸ਼ਨਲ ਐਂਡ ਮੋਟੀਵੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.